ਇਰਾ ਹਲਕੇ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਕਾਲੀ ਦਲ ਦੇ ਪਰਿਵਾਰ ਦੇ ਮੈਂਬਰ ਸਭਾਨ ਗੱਜ ਕੇ ਫਤਿਹ ਬਲਾਓ ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਮੈਂ ਮਾਫੀ ਚਾਹਣਾ ਕਿ ਲੇਟ ਹੋ ਗਏ ਗਰਮੀ ਇੰਨੀ ਤੇ ਤੁਸੀਂ ਬੈਠਿਓ ਸਿਰ ਝੁਕਦਾ ਹੈ ਤੋੜੇ ਚਰਨਾ ਚ ਅਕਾਲੀ ਦਲ ਦੀ ਤਾਕਤ ਹੀ ਤੁਸੀਂ ਹੋ ਮੇਰੇ ਨਾਲ মিডিਆ ਦੇ ਲੋਕ ਆਏ ਸੀ ਉਹਨਾਂ ਨੇ ਕਿਹਾ ਕਿ ਇਸ ਇਲੈਕਸ਼ਨ ਵਿੱਚ ਕੱਲੇ ਕਾਲੀ ਦਲ ਨਹੀਂ ਰੈਲੀਆਂ ਕੀਤੀਆਂ ਤੇ ਮੈਂ ਉਹਨੂੰ ਕਹਿ ਲੱਗਿਆ ਮੈਂ ਕਿਹਾ ਜੇ ਰੱਬ ਮਿਹਰ ਕਰਦਾ ਹੈ ਤੇ ਤਰੀਕ ਵੀ ਆਪਾਂ ਨੂੰ ਪਹਿਲੀ ਜੂਨ ਦਿੱਤੀ ਹੈ ਜਦੋਂ ਸਭ ਤੋਂ ਜ਼ਿਆਦਾ ਗਰਮੀ ਹੈ ਤੇ ਗਰਮੀ ਝੱਲਣ ਵਾਲੇ ਇਕੱਲੇ ਇਕੱਲੀ ਆ ਦੂਜੇ ਨਹੀਂ ਨਿਕਲਦੇ ਕਾਰੋਬਾਰ ਅੱਜ ਤੁਹਾਡੇ ਨਾਲ ਕਈ ਅਹਿਮ ਗੱਲਾਂ ਕਰਨ ਵਾਸਤੇ ਆਇਆ ਥੋੜਾ ਇੱਧਰ ਹੋ ਜਾਓ ਥੋੜੇ ਪਿੱਛੇ ਹੋ ਜਾਇਰ ਆ ਜਾਂਦੇ ਆ ਇੱਧਰ ਇੱਧਰ ਹਾਂ ਹਾਂ ਆਹਾਂ ਅਹਿਮ ਗੱਲਾਂ ਕਰਨ ਵਾਸਤੇ ਆਇਆ ਇੱਕ ਗੱਲ ਜੇ ਮੈਂ ਸ਼ੁਰੂਆਤ ਕਰਨਾ ਚਾਹੁੰਦਾ ਹੈ ਪੰਥ ਕੀ ਚੀਜ਼ ਐ ਕਿਹਨੂੰ ਕਹਿੰਦੇ ਪੰਥ ਜਿਹੜਾ ਆਉਂਦਾ ਆਪਣੇ ਆਪ ਕਹਿੰਦਾ ਮੈਂ ਪੰਥਕ ਆ ਤੇ ਜਿਹੜੀ ਪੰਥ ਦੀ ਪਾਰਟੀ ਐ 103 ਸਾਲ ਪੁਰਾਣੀ ਪਾਰਟੀ ਐ ਉਹ ਬੰਦਾ ਜਿਹੜਾ ਕਹਿੰਦਾ ਆਪਣੇ ਆਨੂੰ ਪੰਥਕ ਉਹਦੇ ਨਿਸ਼ਾਨਾ ਕੱਲਾ ਅਕਾਲੀ ਦਲ ਹੀ ਸੋਮਨੀ ਅਕਾਲੀ ਦਲ ਹੋਊਗਾ ਜਿਹੜੇ ਆਉਂਦੇ ਐ ਹੁਣ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹਣਾ ਹੁਣ ਭਾਈ ਅਮਰਿਤਪਾਲ ਕਿਸ ਨੂੰ ਪਤਾ ਕਿੱਥੋਂ ਆਇਆ ਹੈ ਕਿਉਂ ਆਇਆ ਹੈ 32 33 34 ਸਾਲ ਦੀ ਉਮਰ ਹੈ ਇੰਨੇ ਸਾਲ ਕਿੱਥੇ ਸੀ ਉਦੋਂ ਦਾ ਸਿੱਖ ਹੈ ਨਹੀਂ ਸੀ ਉਦੋਂ ਦਾ ਸ਼ੇਵ ਕੀਤੇ ਸੀ ਬਾਲ ਕੱਟੇ ਸੀ ਤੇ ਇੱਕਦਮ ਹਵਾਈ ਜਹਾਜ਼ ਤੋਂ ਉਤਰਦਾ ਹੈ ਸਾਰਾ ਕੋਸ਼ਿਸ਼ ਤਿਆਰ ਹੁੰਦਾ ਹੈ ਉਹਨੂੰ 15-20 ਦਿਨ ਬਾਅਦ ਅੰਮ੍ਰਿਤ ਛਕਾ ਦਿੰਦੇ ਆ ਉਹਦੇ ਬਾਅਦ ਪ੍ਰਚਾਰ ਸ਼ੁਰੂ ਕਰਾਉਂਦਾ ਹੈ ਬਹਾਨਾ ਲਾਇਆ ਕਿ ਮੈਂ ਸਿੱਖੀ ਦਾ ਪ੍ਰਚਾਰ ਕਰਨਾ ਹੈ ਬਹੁਤ ਵਧੀਆ ਗੱਲ ਹੈ ਜਿਹੜਾ ਵੀ ਸਿੱਖੀ ਦਾ ਪ੍ਰਚਾਰ ਕਰੂਗਾ ਅੰਮ੍ਰਿਤ ਛਕਾਣ ਕਰੂਗਾ ਸਾਰੇ ਨਾਲ ਹੈ ਨਸ਼ੇ ਦੇ ਖਿਲਾਫ ਬੋਲਣਗੇ ਸਾਰੇ ਨਾਲ ਹੈ बोलदे बोलदे ਫਿਰ ਕਹਿੰਦੇ ਮੈਂ ਦੇਸ਼ ਦਾ ਸੰਵਿਧਾਨ ਨਹੀਂ ਮੰਨਦਾ ਉਹਦੇ ਬਾਅਦ ਖਾਲਿਸਤਾਨ ਤੇ ਆ ਜਾਂਦੇ ਤੇ ਉਹਦੇ ਬਾਅਦ ਉਹਨੂੰ ਲੈ ਕੇ ਚਲੇ ਜਾਂਦੇ ਜਿਬਰੂਗੜ ਗੇਲ ਤੇ ਜਿਬਰੂਗੜ ਗੇਲ ਚੋਂ ਇਲੈਕਸ਼ਨ ਆ ਜਾਂਦਾ ਉਹਨੂੰ ਉਮੀਦਵਾਰ ਬਣਾ ਕੇ ਵਾਪਸ ਇੱਥੇ ਲਿਆਉਂਦਾ ਜਾਂਦਾ ਆ ਸਵਾਲ ਹੈ ਹੁਣ ਮੈਂ ਇੱਕ ਹੋਰ ਦੱਸਾਂ ਤੁਸੀਂ ਅਕਾਲੀ ਵਰਕਰ ਬੈਠੇ ਆਂ ਤੁਹਾਡੇ ਤੇ ਕੋਈ ਪਰਚਾ ਹੋਏ ਤੇ ਵਕੀਲ ਕਾਂਗਰਸੀ ਕਰੋਗੇ ਕਿ ਕਾਲੀ ਦਲ ਦਾ ਸਬੰਧ ਲੈ ਕਰੋਗੇ ਕਾਲੀ ਦਲਾ ਕਰੋਗੇ ਨਾਲ ਹੁਣ ਆ ਭਾਈ ਅਮਰਿਤਪਾਲ ਦਾ ਵਕੀਲ ਕੌਣ ਹੈ ਕੌਣ ਹੈ ਆਖਾਲਸਾ ਉੱਥੋਂ ਆਪਣਾ ਬਰਨਾਲੇ ਵਾਲਾ ਆਰਐਸਐਸ ਦਾ ਮਾਲਵੇ ਜੋਂ ਦਾ ਹੈਡ ਉਹ ਵਕੀਲ ਹੈ ਉਹ ਜਾ ਕੇ ਡਿਬਰਗਟ ਜਾਈ ਜਾਂਦਾ ਤੇ ਉਹ ਬਿਆਨ ਦਿੰਦਾ ਕਿ ਭਾਈ ਅਮਰਿਤਪਾਲ ਸਿੰਘ ਜੀ ਇਲੈਕਸ਼ਨ ਲੜ ਰਹੇ ਆ ਮੈਨੂੰ ਕਈ ਲੋਕ ਕਹਿੰਦੇ ਸਵਾਲ ਆਪਾਂ ਸਮਝਦੇ ਕਿਉਂ ਨਹੀਂ ਆ ਤਾਕਤਾਂ ਕਮਜ਼ੋਰ ਕਰਨ ਵਾਸਤੇ ਤੁਹਾਨੂੰ ਆਈਆਂ ਹੈ ਥੋਡੀ ਪਾਰਟੀ ਨੂੰ ਜਥੇਬੰਦੀ ਨੂੰ ਖਤਮ ਕਰਨ ਵਾਸਤੇ ਉਹਨੂੰ ਪਤਾ ਹੈ ਕਿ ਕੌਮ ਦੀ ਜਥੇਬੰਦੀ ਕਾਲੀ ਦਸ਼ੋਮਣੀ ਕਾਲੀ ਦਲ ਹੈ ਆ ਕਾਲੀ ਦਲ ਮੇਰੀ ਜਾਇਦਾਦ ਨਹੀਂ ਹੈ ਸੇਕੋ ਸਾਹਿਬ ਦੀ ਜਾਇਦਾਦ ਨਹੀਂ ਹੈ ਵਿਰਸੇ ਦੀ ਜਾਇਦਾਦ ਨਹੀਂ ਹੈ ਥੋਡੀ ਜਾਇਦਾਦ ਹੈ 103 ਸਾਲ ਪੁਰਾਣੀ ਪਾਰਟੀ ਹੈ ਥੋਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਬਜ਼ੁਰਗਾਂ ਨੇ 103 ਸਾਲ ਪਹਿਲੇ ਬਣਾਇਆ ਕਿਉਂਕਿ ਪਹਿਲੇ ਗੁਰੂ ਘਰਾਂ ਉੱਤੇ ਮਹੰਤਾਂ ਦਾ ਕਬਜ਼ਾ ਸੀ ਮਹੰਤ ਬੇਦਬੀ ਕਰਦੇ ਸੀ ਆਪਣੇ ਬਜ਼ੁਰਗਾਂ ਨੇ ਉਹਨਾਂ ਨੂੰ ਭਜਾ ਕੇ ਕੱਢਿਆ ਗੁਰਦ ਗੁਰੂ ਘਰਾਂ ਚੋਂ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਜਦੋਂ ਬਣਾਈ ਉਹਨਾਂ ਨੇ ਸੋਚਿਆ ਕਿ ਆਪਾਂ ਨੂੰ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ ਜੇ ਅੱਗੇ ਤੋਂ ਪੰਗੇ ਪੈਣ ਕੋਈ ਲੜਨ ਵਾਲੀ ਫੌਜ ਚਾਹੀਦੀ ਹੈ ਇੱਕ ਮਹੀਨੇ ਬਾਅਦ ਸ਼੍ਰੋਮਣੀ ਕਾਲੀ ਦਲ ਬਣਾਇਆ ਉਹ ਉਸ ਨੂੰ ਤਾਂ ਕਹਿੰਦੇ ਆ ਪੰਥਕੇ ਨਹੀਂ ਕਹੇ ਖੁਰਗਲ ਤੁਸੀਂ ਭਰਾਨੀ ਦੀ ਗੱਲ ਹੈ ਭਾਈ ਅਮਰਿਤਪਾਲ ਤੇ ਇਹਨੇ ਸਿੱਧਾ ਪਰਚਾ ਦਿੱਤਾ ਝਾੜੂ ਵਾਲਿਆਂ ਨੇ ਉਧਰ ਪਈ ਗਿਆ ਝਾੜੂ ਵਾਲਿਆਂ ਨੇ ਉਹਨਾਂ ਦੇ ਖਿਲਾਫ ਤਾਂ ਬੋਲਦੇ ਨਹੀਂ ਨਾ ਬੀਜੇਪੀ ਦੇ ਖਿਲਾਫ ਬੋਲਣ ਨਿਸ਼ਾਨਾ ਸਾਰਿਆਂ ਦਾ ਆਪਣਾ ਕਿਉਂ ਉਹਨਾਂ ਨੇ ਦੇਖਿਆ ਕੱਲਿਆਂ ਨਹੀਂ ਆ ਸਾਰੇ ਜਿੰਨੇ 13 ਦੇ ਇਹਨਾਂ ਲੜਾਈਆਂ ਸਾਰੇ ਇਕੱਠੇ ਲੜ ਰਿਹਾ ਥੋੜੀ ਵੋਟ ਤੋੜਨ ਵਾਸਤੇ ਥੋੜੀ ਤਾਕਤ ਕਮਜ਼ੋਰ ਕਰਨ ਵਾਸਤੇ ਦੂਜੀ ਗੱਲ ਕਹਿੰਦੇ ਆ ਜੀ ਅਸੀਂ ਉਹਨੂੰ ਛੜਾਉਣਾ ਐ ਇਸ ਕਰਕੇ ਉਹ ਖੜਾ ਕੀਤਾ ਹੈ ਮੈਂ ਸੇਕੋ ਸਾਹਿਬ ਸ਼ਾਇਦ ਨਾਲ ਸੀ ਜਦੋਂ ਭਾਈ ਰਾਜੋਵਾਨਾਂ ਦੀ ਧਰਮ ਪਤਨੀ ਆਪਣੀ ਭੈਣ ਨੂੰ ਖੜਾ ਕੀਤਾ ਸੀ ਅਸੀਂ ਭਾਈ ਰਾਜੋ ਨੇ ਭੈਣ ਨੂੰ ਮੈਂ ਸਿਮਰਜੀਤ ਸਿੰਘ ਮਾਨ ਕੋਲੇ ਆਪ ਚੱਲ ਕੇ ਗਿਆ ਤੇ ਸਾਰੇ ਆ ਜਿਹੜੇ ਖੜੇ ਇਹਨਾਂ ਨਾਲ ਕਰਕੇ ਹੱਥ ਜੋੜ ਕੇ ਇੱਕਠੇ ਹੋ ਕੇ ਆਪਾਂ ਇਹਨੂੰ ਖੜਾ ਕਰ ਲਿਆ ਕਹਿੰਦੇ ਨਹੀਂ ਅਸੀਂ ਨਹੀਂ ਖੜਾ ਕਰਨਾ ਅਸੀਂ ਆਪ ਅਲੱਗ ਲੜਨਾ ਹੈ ਤੇ ਹੁਣ ਚੇਤਾ ਕਰਾ ਗਿਆ ਪੰਥ ਤੋਂ ਇੱਥੇ ਵੀ ਇਹਨਾਂ ਦੇ ਬਿਆਨ ਦੇਖੋ ਤੁਹਾਡੇ ਖਿਲਾਫ ਹੀ ਹੈ ਜਿਹੜੀ ਇੱਕ ਹੋਰ ਗੱਲ ਹੈ ਐਨਐਸਏ ਇੱਕ ਸਾਲ ਹੀ ਹੋਇਆ ਆ 9.5 ਸਾਲ ਐਨਐਸਏ ਚ ਰਹਿ ਕੇ ਆਇਆ ਅਗਰ ਸਾਹਿਬ ਵੱਡੇ ਬਾਦਲ ਸਾਹਿਬ 16 ਸਾਲ ਐਨਐਸਏ ਚ ਰਹੇ ਮੇਰੀ ਮਾਤਾ ਜੀ ਨੇ ਤੇ ਮੈਂ ਕਿਤੇ ਧਰਨੇ ਨਹੀਂ ਦਿੱਤੇ ਕਿ ਸਾਰੇ ਬਾਪੂ ਨੂੰ ਛੱਡੋ ਆ ਸੇਕੋ ਸਾਹਿਬ ਨੂੰ ਤੁਹਾਨੂੰ ਵੀ ਐਨਐਸਏ ਰੱਖਿਆ ਹੋਣਾ ਸੇਕੋ ਸਾਹਿਬ ਇੱਥੇ ਇੱਥੇ ਬੈਠੇ ਹੋਣੇ ਬਹੁਤ ਲੀਡਰਸ਼ਿਪ ਥੋੜੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੂੰ ਐਨਐਸਏ ਰੱਖਿਆ ਕਿਸ ਨੂੰ ਵੱਡੇ ਬਾਦਲ ਸਾਹਿਬ ਨੂੰ ਤਾਮਿਲਨਾਡੂ ਜੇਲ੍ਹ ਚ ਮਨੀਪੁਰ ਦੀ ਜੇਲ੍ਹ ਚ 8-8 ਮਹੀਨੇ ਸਾਨੂੰ ਮਿਲ ਨਹੀਂ ਦਿੰਦੇ ਗੱਲ ਨਹੀਂ ਕਰ ਸਕਦੇ ਸੀ ਅਸੀਂ ਤਾਂ ਨਹੀਂ ਕਿਹਾ ਤਰਲੇ ਮਰੇ ਕਿ ਛੱਡੋ ਮੇਰੀ ਭੈਣ ਦਾ ਵਿਆਹ ਸੀ ਓਏ ਅਫਸਰ ਕਹਿੰਦਾ ਤੁਸੀਂ ਲਿਖ ਕੇ ਦੇ ਦਿਓ ਕਿਸ ਨੂੰ ਪ੍ਰੋਲ ਦੇ ਦੇਣੇ ਹੈ ਕੰਬਲ ਸਾਹਿਬ ਕਹਿੰਦੇ ਮੈਂ ਨਹੀਂ ਲਿਖ ਕੇ ਦਿੰਦਾ ਭਾਵੇਂ ਤੁਹਾਨੂੰ 20 ਸਾਲ ਰੱਖ ਲੋ ਜੇਲ੍ਹ 'ਚ ਉਹ ਕਹਿੰਦਾ ਮੇਰਾ ਮੇਰੀ ਭੈਣ ਦਾ ਵਿਆਹ ਸੰਗਤ ਕਰੂਗੀ ਮੈਂ ਨਹੀਂ ਜੇਲ੍ਹ ਤੋਂ ਨਿਕਲਦਾ ਲੀਡਰਸ਼ਿਪ ਲੀਡਰਸ਼ਿਪ ਆਹ ਹੁੰਦੀ ਏ ਹੁਣ ਆਪਾਂ ਲੀਡਰ ਬਣਾਉਣਾ ਐਥੇ ਤਾਂ ਪਹਿਲੇ ਨਾਰੇ ਲੱਗਦੇ ਸੀ ਖਾਲਿਸਤਾਨ ਦੇ ਜਦੋਂ ਪੁਲਸ ਆਈ ਕੱਪੜੇ ਭੇਸ ਬਦਲ ਕੇ ਜਨਾਨੀ ਦੇ ਕੱਪੜੇ ਪੰਨ ਕੀਦੇ ਪਾਪੂ ਕੇ ਗਾਇਬ ਤੇ ਵਿਚਾਰੇ ਜਿਹੜੇ ਨਾਲ ਆਏ ਸੀ ਸੋਚਦੇ ਸੀਗੀ ਅੱਗੇ ਹੋ ਕੇ ਲੜੂਗਾ ਕਹਿੰਦਾ ਸੀ ਮੈਂ ਅੱਗੇ ਹੋ ਕੇ ਲੜੂਗਾ ਤੇ ਕਿੱਧਰ ਗਏ ਆਖ ਸੇਖੋ ਸਾਹਿਬ ਬੈਠੇ ਲੀਡਰ ਬੈਠਿਆ ਜਦੋਂ ਸਾਡੇ ਦੇ ਐਨਐਸਏ ਕਹਿੰਦੇ ਲਾਉਣੀ ਐ ਆ ਥਾਣੇ ਦੇ ਸਿੱਧੇ ਜਾਂਦੇ ਸੀ ਕੋਲੇ ਲਾਓ ਸਾਡੇ ਦੇ ਉਦੋਂ ਕਿਸੇ ਵਰਕਰ ਨੂੰ ਨਹੀਂ ਪਤਾ ਸੀ ਕਿ 3 ਸਾਲ ਰੱਖਣਗੇ 5 ਸਾਲ ਰੱਖਣਗੇ 7 ਸਾਲ ਰੱਖਣਗੇ ਭਾਵੇਂ ਪੂਰੀ ਜ਼ਿੰਦਗੀ ਰੱਖ ਲੈਣ ਇਹ ਜੇ ਕਾਨੂੰਨ ਸੀ ਇਹਦੇ ਨਾਲੋਂ ਜ਼ਿਆਦਾ ਖਤਰਨਾਕ ਕਾਨੂੰਨ ਸੀ ਉਦੋਂ ਪੁੱਛਦਾ ਨਹੀਂ ਹੁੰਦਾ ਸੀ ਮੈਨੂੰ ਯਾਦ ਹੈ ਆ ਬੰਸੀ لال ਨੇ ਵੱਡੇ ਬਾਦਲ ਸਾਹਿਬ ਦੇ ਕੇਸ ਕੀਤਾ ਸਾਨੀ ਜ਼ਮੀਨ ਪੁਰਾਣੀ ਨਾਨੀਆਂ ਦੀ ਸਾਡੇ ਪੁਰਾਣੀ ਜ਼ਮੀਨ ਸੀ ਦਿੱਲੀ ਦੇ ਨੇ ਹਰਿਆਣੇ ਚ ਰਾਤੋਂ ਰਾਤ ਉਹਨਾਂ ਨੇ ਸਾਡੀ ਕਣਕ ਪਾਤੀ ਟਰੈਕਟਰ ਸਾੜ ਤੇ ਸਾਡੇ ਬੰਦਿਆਂ ਨੂੰ ਅੰਦਰ ਰੱਖਿਆ 6 ਮਹੀਨੇ ਜਮਾਨਤ ਡਰਾਈਵਰਾਂ ਦੀ ਨਹੀਂ ਹੋਣ ਦਿੱਤੀ ਅਸੀਂ ਤਾਂ ਨਹੀਂ ਚੀਕੇ ਕੌਮ ਦੀ ਇਗਵਾਹੀ ਕਰਨ ਵਾਲੇ ਪਛਾਣੋ ਕੌਣ ਕਰ ਸਕਦੇ ਐ ਆ ਨਹੀਂ ਕਿ ਜਦੋਂ ਤੁਹਾਡੇ ਬੰਦੇ ਥਾਣੇ 'ਚ ਪੜੇ ਜਾਣ ਤੇ ਤੁਸੀਂ ਗੁਰੂ ਮਹਾਰਾਜ ਦੀ ਸਵਾਰੀ ਪ੍ਰਕਾਸ਼ ਕਰਕੇ ਉਹ ਥਾਣੇ 'ਚ ਲੈ ਜਾਓ ਗੁਰੂ ਮਹਾਰਾਜ ਨੂੰ ਆਪਾਂ ਗੁਰੂ ਮਹਾਰਾਜ ਦੀ ਦੀ ਰੱਖਿਆ ਕਰਨ ਆਪਾਂ ਕਰਾਂਗੇ ਕੀ ਉਹਨਾਂ ਨੂੰ ਢਾਲ ਬਣਾਵਾਂਗੇ ਯਾਰ ਸੋਚਣ ਦੀ ਲੋੜ ਐ ਕਿ ਹੋ ਕੀ ਰਿਹਾ ਆਪਣੀ ਕੌਮ ਨੂੰ ਕਿਉਂ ਆਪਾਂ कमजोर ਹੋ ਰਿਹਾ ਹੈ ਆ ਕਮਜ਼ੋਰ ਕਰਨ ਦੀ ਸਾਜ਼ਿਸ਼ ਆ ਸੈਂਟਰ ਦੀਆਂ ਏਜੰਸੀਆਂ ਕਰ ਰਹੀਆਂ ਆ ਆ ਸਾਜ਼ਿਸ਼ ਆ ਦਿੱਲੀ ਵਾਲੀ ਪਾਰਟੀਆਂ ਕਰ ਰਹੀਆਂ ਕਿਉਂਕਿ ਉਹਨਾਂ ਨੂੰ ਪਤਾ ਹੈ ਤੁਸੀਂ ਆਪਾਂ ਜੀ ਬਹਾਦਰ ਕੌਮ ਹੈ ਤੇ ਕੌਮ ਨੂੰ ਖਤਮ ਕਰਨ ਦਾ ਵਾਸਤੇ ਉਹਨਾਂ ਨੇ ਇੱਕ ਨਕਲੀ ਕੌਮ ਖੜੀ ਕੀਤੀ ਹੈ ਹੁਣ ਦਾदूवाल ਤੁਸੀਂ ਸਾਰੇ ਜਾਣਦੇ ਹੋ 10 ਦਿਨ ਪਹਿਲੇ ਦਾਦੂ ਵਾਲਾ ਬਿਆਨ ਆਇਆ ਕਿ ਬੀਜੇਪੀ ਨੂੰ ਵੋਟਾਂ ਪਾਓ ਹਰਿਆਣੇ ਤੇ ਪੰਜਾਬ ਆਪਣੇ ਹਰਿਆਣੇ ਬੀਜੇਪੀ ਨੂੰ ਵੋਟਾਂ ਪਾਓ ਤੇ ਕੱਲ ਉਹਦਾ ਬਿਆਨ ਆਇਆ ਕਿ ਇੱਥੇ ਖਡੂਰ ਸਾਹਿਬ ਚੰਮਰਿਤਪਾਲ ਨੂੰ ਕਹੋ ਹੈ ਜਿਤਾਓ ਦਾਦੂ ਵਾਲਾ ਆ ਸਾਰੇ ਏਜੰਸੀਆਂ ਦੇ ਬੰਦੇ ਐ ਹੁਣ ਨੁਕਸਾਨ ਕੀ ਹੋ ਗਿਆ ਜਦੋਂ ਦਾ ਤੁਸੀਂ ਕਾਲੀ ਦਲ ਕਮਜ਼ੋਰ ਕੀਤਾ ਐ ਇਹਨਾਂ ਨੇ ਦੇਖਿਆ ਕੌਮ ਦੀ ਤਾਕਤ ਗੁਰੂ ਘਰ ਐ RSS ਨੇ ਨਾਲ ਦੇ ਨਾਲ ਤੱਕ ਹਜ਼ੂਰ ਸਾਹਿਬ ਦੇ ਉੱਤੇ ਮੈਨੇਜਮੈਂਟ ਕਮੇਟੀ ਤੋਪੰਗ ਕਰਕੇ ਆਪਣੇ ਬੰਦੇ ਵਾੜਦੇ ਆ ਕੰਟਰੋਲ ਕਰਨ ਵਾਸਤੇ ਥੋੜੀ ਕਮਜ਼ੋਰੀ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ RSS ਨੇ ਕਬਜ਼ਾ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਟੇਟਮੈਂਟ ਦੇ ਰਿਹਾ ਕਿ ਜੇ ਦਿੱਲੀ ਜਿਤਾਓ ਭਾਜਪਾ ਨੂੰ ਜਿਤਾਓ ਤੱਕ ਪਟਨਾ ਸਾਹਿਬ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਤੇ ਹਰਿਆਖੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਬਣਾਤੀ ਉਥੇ ਆਪਣਾ ਦਾਦੂ ਵਾਲ ਬਿਠਾਤਾ ਐਜੇ ਦਾ ਕੌਮ ਦੇ ਗੱਦਾਰ ਹੈ ਮੈਂ ਕਿਤੇ ਕਿਤੇ ਹੈਰਾਨ ਹੁੰਦਾ ਦੋ ਦੋ ਗਨ ਮਿੰਨਾ ਪਿੱਛੇ ਆਪਣੇ ਬੰਦੇ ਸਰੋਪੇ ਭਾ ਜਾਂਦੇ ਆ ਦੋ ਦੋ ਗਨ ਮਿੰਨਾ ਪਿੱਛੇ ਆ ਆ ਨੁਕਸਾਨ ਹੋਇਆ ਆਪਣੀ ਕੌਮ ਨੂੰ ਆਪਣੀ ਪਾਰਟੀ ਨੂੰ ਕਮਜ਼ੋਰ ਕਰਨ ਦਾ ਤੇ ਹੁਣ ਵੀ ਨਾ ਜਾਗੋਗੇ ਫਿਰ ਕਿਦੋਂ ਜਾਗੋਗੇ ਆ ਲੜਾਈ ਇੱਕ ਪਾਸੇ ਪੰਜਾਬ ਹੈ ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਕਾਲੀ ਦਲ ਹੈ ਕਿਸਾਨਾਂ ਦੀ ਜਥੇਬੰਦੀ ਕਾਲੀ ਦਲ ਹੈ ਗਰੀਬ ਦੀ ਜਥੇਬੰਦੀ ਕਾਲੀ ਦਲ ਹੈ ਪੰਜਾਬੀਆਂ ਦੀ ਜਥੇਬੰਦੀ ਕਾਲੀ ਦਲ ਹੈ ਦੂਜੇ ਪਾਸੇ ਸਾਰੇ ਦਿੱਲੀ ਦੀਆਂ ਪਾਰਟੀਆਂ ਤੇ ਉਹਨਾਂ ਦੇ ਏਜੰਟ ਹੈ ਨਿਸ਼ਾਨਾ ਸਾਰਿਆਂ ਦਾ ਥੋੜੀ ਮਾਂ ਪਾਰਟੀ ਹੈ ਤੁਸੀਂ ਵੀ ਜਾਣਦੇ ਹੋ ਅੱਜ ਇੱਥੇ ਕਿਸਾਨ ਬੈਠੇ ਆ ਤੁਸੀਂ ਕਿਤੇ ਯਾਦ ਕੀਤਾ ਸੋਚਿਆ ਕਿ ਅਕਾਲੀ ਦਲ ਨੇ ਕੀ ਕੀ ਕੀਤਾ ਆਪਣੇ ਵਾਸਤੇ ਜਿਹੜੇ ਟਿਊਬ ਵਾਲਾ ਤੁਹਾਡੇ ਖੇਤੀ ਹੁੰਦੀ ਹੈ ਉਹ ਟਿਊਬ ਵਾਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ 15 ਲੱਖ ਤੋਂ 13.5 ਲੱਖ ਕਨੈਕਸ਼ਨ ਅਕਾਲੀ ਸਰਕਾਰਾਂ ਨੇ ਦਿੱਤੇ ਆਏ ਉਹ ਟਿਊਬਲਾ ਵਿੱਚ ਬੇਮੁਫਤ ਬਿਜਲੀ ਪਾਉਣ ਵਾਲਾ ਅਕਾਲੀ ਦਲ ਹੈ ਨਹਿਰਾਂ ਕੱਢਣ ਵਾਲਾ ਅਕਾਲੀ ਦਲ ਹੈ ਕਸੀਆਂ ਬਣਾਉਣਾ ਅਕਾਲੀ ਦਲ ਹੈ ਅੰਡਰਗਰਾਊਂਡ ਪਾਈਪਾਂ ਰਾਹੀਂ ਪਾਣੀ ਭੇਜਣ ਵਾਲਾ ਕਾਲੀ ਦਲ ਹੈ ਆ ਦਾਣਾ ਮੰਡੀਆਂ ਬਣਾਉਣ ਵਾਲਾ ਕਾਲੀ ਦਲ ਹੈ ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ ਇੱਕ ਨਿਸ਼ਾਨੀ ਆ ਟਰੈਕਟਰਾਂ ਦੇ ਪਹਿਲੇ ਟੈਕਸ ਲੱਗਦਾ ਹੁੰਦਾ ਸੀ ਟੈਕਸ ਮਾਫ ਕਰਨ ਵਾਲਾ ਕਾਲੀ ਦਲ ਹੈ ਇੱਥੇ ਗਰੀਬਾਂ ਬੈਠੇ ਆਟਾ ਦਾਲ ਦੇਣ ਵਾਲਾ ਕਾਲੀ ਦਲ ਹੈ ਸ਼ਗਨ ਦੇਣ ਵਾਲਾ ਕਾਲੀ ਦਲ ਪੈਨਸ਼ਨ ਦੇਣ ਵਾਲਾ ਕਾਲੀ ਦਲ ਹੈ ਐਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਕਾਲੀ ਦਲ ਹੈ ਐਸੀ ਸਕਾਲਰਸ਼ਿਪ 6 ਲੱਖ ਬੱਚਿਆਂ ਨੂੰ ਦਿੰਦੇ ਸੀ 200 ਯੂਨਿਟ ਬਿਜਲੀ ਦੇ ਮਾਫ ਕਰਦੇ ਤੁਸੀਂ ਵੇਖੋ ਕੀ ਕੀ ਗੱਲਾਂ ਸੀ ਪਰ ਸਾਰੇ ਭੁੱਲ ਜਾਂਦੇ ਐ ਤੇ ਜਦੋਂ ਕਾਂਗਰਸ ਦਾ ਆ ਜਾਂਦਾ ਆ 10 ਸਾਲ ਦੇਖ ਲਿਆ ਸਭ ਜਿਹੜੀਆਂ ਚੀਜ਼ਾਂ ਦਿੱਤੀਆਂ ਸਾਰੀਆਂ ਹੀ ਬੰਦ ਕਰਤੀਆਂ ਨਾ ਆਟਾ ਦਾਲ ਮਿਲਦਾ ਨਾ ਸ਼ਕਰ ਮਿਲਦੇ ਨਾ ਪੈਨਸ਼ਨਾਂ ਕੱਟਤੀਆਂ ਜਿੰਨੇ ਕੱਟ ਜਾਂਦੇ ਐ ਹਲੇ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਣ ਆਲਾ ਥੋੜੇ ਕੋਲੇ ਕਿੰਨਿਆਂ ਕੋਲੇ ਘਰੇ ਜਨਰੇਟਰ ਹੈਗੇ ਹੱਥ ਘੜੇ ਕਰੋ ਮਾ 2 4 ਜਿੰਨਾ ਮੈਨੂੰ ਪੰਜ ਕ ਬੰਦੇ ਨੇ ਹੱਤ ਕੜੇ ਕੀਤੇ ਐ ਜਜ਼ਰ ਜੀ ਤਿਆਰੀ ਕਰ ਲੋ 2 ਤਰੀਕ ਨੂੰ ਬਿਜਲੀ ਦੇ ਕੱਟ 10 10 ਘੱਡੇ ਲੱਗਣੇ ਐ ਚੇਅਰਮੈਨ ਨੇ ਮੈਨੂੰ ਦੱਸਿਆ ਹੈ ਕਿਉਂਕਿ ਬਿਜਲੀ ਇਹਨਾਂ ਦੀ ਖਤਮ ਹੋਊਗੀ ਕਿਉਂਕਿ ਇਹਨਾਂ ਨੇ ਨਵਾਂ ਯੂਨਿਟ ਬਣਾਇਆ ਹੀ ਨਹੀਂ ਹੁਣ ਤਾਂ ਇਲੈਕਸ਼ਨ ਕਰਕੇ ਇੰਤਜ਼ਾਮ ਕਰੀ ਬੈਠੇ ਖਰੀਦ-ਖਰੂਦ ਕੇ 2 ਤਰੀਕ ਦੇ ਬਾਅਦ ਇੱਕ ਤਾਂ ਜਨਰੇਟਰ ਦਾ ਖਰੀਦਣ ਦਾ ਬਿਆਨਾ ਦਿਓ ਅੱਜ ਜਾਣ ਤੋਂ ਪਹਿਲੇ ਜਾਂ ਵਾਟਰ ਲੈ ਲੋ ਇੱਕ ਮੱਛਰ ਮਾਰਨ ਵਾਲੀ ਦਵਾਈ ਨਾਲ ਘਰੇ ਰੱਖੋ ਜਰੂਰ ਕੋਈ ਦੰਦਿਆਂ ਵੱਟਣਗੇ ਪੜੇ ਮੈਂ ਤੁਹਾਨੂੰ ਅੱਜ ਦੱਸ ਦਿੰਨਾ ਹੁਣ ਦੂਜੀ ਇੱਕ ਥੋੜਾ ਮਾਮਲਾ ਥੋੜੀ ਨਹਿਰੀ ਮਾਮਲਾ ਲੱਗਣ ਲੱਗਿਆ ਹੈ ਹਲੇ ਤੱਕ ਤੁਸੀਂ ਦੇਖੋ ਕਿਵੇਂ ਕੀ ਕੀ ਹੋਣ ਵਾਲਾ ਹੈ ਇਹਨਾਂ ਦਾ ਕੋਈ ਦਰਦ ਨਹੀਂ ਤੁਹਾਡੇ ਪ੍ਰਤੀ ਮੈਨੂੰ ਤਾਂ ਦਿਨ ਯਾਦ ਆ ਬਾਦਲ ਸਾਹਿਬ ਦੀਆਂ ਸਰਕਾਰਾਂ ਤੁਸੀਂ ਆਪਣੀ ਸਰਕਾਰ ਸਮਝਦੇ ਸੀ ਕਿ ਸੇ ਨੂੰ ਕੋਈ ਤਕਲੀਫ ਹੁੰਦੀ ਮਿੰਟ ਚ ਆਪਣੇ ਜਲਦਾ ਨੂੰ ਫੜਦੇ ਮਿੰਟ ਚੋ ਸੈਕਲਸ ਆਉਣ ਨੂੰ ਫੜਦੇ ਮਿੰਟ ਚ ਮੈਨੂੰ ਮਲਾਂ 2 ਘੰਟੇ ਮੁੱਖ ਮੰਤਰੀ ਦੇ ਦਰਵਾਜ਼ੇ ਵਾਦਦੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਸੀ ਤੁਹਾਡੀ ਥੋੜਾ ਰਾਹ ਸੀ ਮੁੱਖ ਮੰਤਰੀ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ ਥੋੜੇ ਵਿੱਚ ਰਹਿੰਦੇ ਸੀ ਅਸਲੀ ਮੁੱਖ ਮੰਤਰੀ ਦੋ ਹੈ ਆ ਭਗਵੰਤ ਮਾਨ ਕੋਈ ਮੁੱਖ ਮੰਤਰੀ ਹੈ ਮਲੰਗ ਜਹਾ ਪਤਾ ਕਿਵੇਂ ਬਣ ਗਿਆ ਹਲੇ ਵੀ ਪ੍ਰਾਣੀਆਂ ਆਤਾਂ ਇਹਨੀਆਂ ਜਾਣਦੀਆਂ ਨੇ ਪ੍ਰਾਣੀਆਂ ਆਤਾਂ ਜਿਹੜਾ ਘਰ ਵਾਲਾ ਜਿਹੜਾ ਬੰਦਾ ਜਿਹੜਾ ਬਾਪ ਦੇ ਖਿਲਾਫ ਉਹਦੀ ਬੇਟੀ ਬੋਲਣ ਲੱਗ ਜੇ ਇਹਦਾ ਮਤਲਬ ਹੈ ਐਜਾ ਗੰਦਾ ਬੰਦਾ ਨਹੀਂ ਹੋ ਸਕਦਾ ਜਿਹੜਾ ਬੇਟੀ ਆਪਣੇ ਬਾਪ ਦੇ ਖਲਾ ਇੱਕ ਕੋਈ ਗਰੰਟੀ ਪੂਰੀ ਕੀਤੀ ਹੈ ਸਾਰਿਆਂ ਨੇ ਵਿਆਹ ਕਰਾ ਲਏ ਆਪਣੇ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਲਿਆ ਕਿਨੇ ਬਲਕਾਰ ਦੇ ਹਾਂ ਅੱਛਾ ਹੋਰ ਯਾਰ ਕਰਤੂਤਾਂ ਦੇਖੋ ਆ ਬਲਕਾਰ ਸਿੰਘ ਇਹਨੇ ਮਨਿਸਟਰ ਦੀ ਟੇਪ ਦੇਖੀ ਹੈ ਕਿਨੇ ਦੇਖੀ ਹੱਥ ਖੜ ਕਰਿਓ ਓਏ ਇੰਨੇ ਨੇ ਦੇਖ ਲਈ ਇਹ ਕਿਟਾਰੂ ਚੱਕ ਦੀ ਨਾ ਦੇਖਿਓ ਖਤਰਨਾਕ ਹੈ ਜਿਆਦੀ ਕਿਟਾਰੂ ਚੱਕ ਵਾਲੀ ਉੱਤੇ ਇਹਨਾਂ ਦਾ ਹੋਰ ਹੈ ਇੱਥੇ ਪਟਿਆਲੇ ਵਾਲਾ ਕਿਹੜਾ ਸੀ ਐਮਐਲਏ ਇੱਕ ਉਹ ਹੈ ਆ ਸਾਰੇ ਹੀ ਐਜੇ ਹੀ ਐ ਕਰੈਕਟਰ ਸਾਰੇ ਦੇ ਜਾਈ ਐ ਨਾਲੇ ਤੁਸੀਂ ਕੱਲ ਦੱਸੋ ਯਾਰ ਸਰਕਾਰ ਤਾਂ ਕਾਲੀ ਦਲ ਦੀ ਸਰਕਾਰ ਹੀ ਸੀ ਜਦੋਂ ਤੁਸੀਂ ਦੇਖੋ ਆ ਜੀ.ਆਰ.ਏ. ਵਾਲੇ ਦੱਸੋ ਤੁਸੀਂ ਅੱਜ ਪਠਿੰਡੇ ਜਾਂਦੇ ਹੋ ਪਤਾ ਲੱਗਦਾ ਐ ਇੱਥੋਂ ਅੰਮ੍ਰਿਤਸਰ ਜਾਂਦੇ ਹੋ ਇੱਥੇ ਕਿਤੇ ਮਰਜ਼ੀ ਜਾਂਦੇ ਹੋ ਸੜਕਾਂ ਦੇਖੋ ਕਹਿ ਜੀ ਬਣਾਣੀਆਂ ਇੱਥੇ 에어ਪੋਰਟ ਬਣਾਤੇ ਤੁਹਾਡੇ ਸ਼ਹਿਰ ਤੇ ਜੀਰੇ ਚ ਜੋ ਡਵੈਲਪਮੈਂਟ ਹੋਈ ਹੈ ਅਕਾਲੀ ਦਲ ਦੀ ਸਰਕਾਰਾਂ ਤੇ ਹੋਈ ਹੈ ਤੁਹਾਡੇ ਪਿੰਡਾਂ ਚ ਵੀ ਤੋਂ ਡਵੈਲਪਮੈਂਟ ਹੋਈ ਹੈ ਅਕਾਲੀ ਦਲ ਦੀ ਸਰਕਾਰਾਂ ਚ ਹੋਈ ਹੈ ਜਿਸ ਦਿਨ ਸਰਕਾਰ ਆਪਾ ਲਾ ਦਿੰਨੇ ਆ ਉਸੇ ਦਿਨ ਉੱਥੇ ਹੀ ਕੰਮ ਰੁਕ ਜਾਂਦਾ 10 ਸਾਲ ਜ਼ਿੰਦਗੀ ਤੇ ਖਰਾਬ ਕਰ ਲੈ ਹੁਣ ਨਾ ਖਰਾਬ ਕਰੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਇੱਕ ਤਾਂ ਕੌਮ ਦੇ ਦੁਸ਼ਮਣ ਬਣਾਓ ਆਪਣਾ ਪਛਾਣੋ ਆ ਜਿਹੜੇ ਏਜੰਸੀਆਂ ਦੇ ਬੰਦੇ ਆ ਉਹਨਾਂ ਨੂੰ ਪਛਾਣੋ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਪਾਰਟੀ ਹੈ ਜਿਹੜੀ ਵੱਡੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਕੈਦੀ ਪਾਰਟੀ ਹੈ ਜਿਹੜੇ ਪੰਜਾਬ ਦੇ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਜੋੜ ਕੇ ਪਿਆਰ ਨਾਲ ਰੱਖਣ ਵਾਲੀ ਪਾਰਟੀ ਹੈ ਸਾਬਕਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ 크ਿਸਚਨ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਮੁਸਲਮਾਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਕਿਉਂਕਿ ਅਸੀਂ ਗੁਰੂਆਂ ਦੇ ਦੱਸੇ ਹੋ ਰਸਤੇ ਤੇ ਚੱਲਣ ਵਾਲੀ ਪਾੜੀ ਆ ਜਿਹੜੀ ਸਰਬੱਤ ਦਾ ਭਲਾ ਸੋਚਦੀ ਹੈ। ਐਸ ਕਰਕੇ ਮੈਂ ਬੇਨਤੀ ਕਰਦਾ ਮਿਰਸਾ ਸਿੰਘ ਬਲਟੂਹਾ ਅੱਖਾ ਸ਼ੋਮੀ ਕਾਲੀ ਦਲ ਦਾ ਉਮੀਦਵਾਰ ਜੀਰੇ ਵਾਲਿਓ। ਦੇਖੋ ਥੋੜੇ ਦੇ ਬੜਾ ਥੋੜਾ ਹਲਕਾ ਕਿਹਾ ਜਾਂਦਾ ਪੰਥਕ ਹੈ। ਨਾਲੇ ਸੇਕੋ ਸਾਹਿਬ ਤੁਹਾਨੂੰ ਇਹ ਤੋਂ ਸੇਕੋ ਸਾਹਿਬ ਤੋਂ ਵਧੀਆ ਸੇਵਾਦਾਰ ਤੇ ਨਹੀਂ ਮਿਲ ਸਕਦਾ। ਆ ਤਾਂ ਤੁਹਾਨੂੰ ਪਤਾ 91 ਵੰਗੂੰ ਰਹਿ ਜਾ ਤਗੜੇ ਡਾਇਰੈਕਟਰ ਹੈ। ਅੱਜ ਜਿੱਥੇ ਜਾਂਦੇ ਆ ਪੁਰਾਣੇ ਉਹ ਉੱਥੇ ਤੋਂ ਉਹਨਾਂ ਦੇ ਮਗਰ ਪਏ ਆ ਮੋੜ ਵਾਲੇ ਇੱਧਰ ਤੁਸੀਂ ਮਗਰ ਪਏ ਹੋ ਹੁਣ ਦੇਖਦੇ ਆ ਮੋੜ ਵਾਲਾ ਜਿਆਦਾ ਜਦੋਂ ਦਾ ਗਾਲੀ ਤੇਨੂੰ ਕੀ ਜੀਰੇ ਵਾਲੇ ਜਲਾਉਂਦੇ ਆ ਜੀਰੇ ਵਾਲੇ ਗਾਰੰਟੀ ਹੈ ਹੈ ਪੱਕੀ ਰੰਡੀ ਹੈ ਗਾਰੰਟੀ ਚਲੋ ਚਾਰ ਤਰੀ ਨੂੰ ਆਵਾਂਗਾ ਮੈਂ ਇੱਥੇ ਤੁਹਾਡੇ ਕੋਲੇ ਹੁਣ ਯਾਰ ਰਹਿ ਗਏ 4-5 ਦਿਨ ਮਿਹਨਤ ਕਰ ਲੋ ਆਪਾਂ ਜਿਤਨਾ ਹੀ ਜਿਤਨਾ ਹੈ ਜਿਤਨਾ ਹੀ ਜਿਤਨਾ ਹੈ ਐਕਟੀ 13 ਦੀਆਂ 13 ਸੀਟਾਂ ਦੇ ਕੱਲੇ ਲੜ ਰਿਹਾ ਥੋੜੇ ਕਰਕੇ ਲੜ ਰਿਹਾ ਥੋੜੇ ਆਸ਼ੀਰਵਾਦ ਨਾਲ ਲੜ ਰਿਹਾ ਅਸੀਂ ਕਹਿੰਦੇ ਜਿੰਨੀਆਂ ਮਰਜੀ ਦਿੱਲੀਆਂ ਦੀਆਂ ਪਾਰਟੀਆਂ ਖੜੇ ਕਰ ਲੋ ਦਿਨੇ ਮਰਜੀ ਤੁਸੀਂ ਆਪਣੇ ਏਜੰਟ ਖੜੇ ਕਰ ਦਿਓ ਏਜੰਸੀਆਂ ਦੇ ਬੰਦੇ ਖੜੇ ਕਰ ਲੋ ਪੰਜਾਬ ਦੇ ਲੋਕ ਆਪਣੀ ਖੇਤਰੀ ਪਾਰਟੀ ਨਾਲ ਖੜਨਗੇ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ